ਸਰਬਸੰਮਤੀ ਵਾਲੇ ਪਿੰਡਾਂ ਨੂੰ ਵਿਸ਼ੇਸ਼ ਗ੍ਰਾਂਟਾਂ ਦੇਵਾਂਗੇ ਕਿ ਇਸ ਪਿੰਡ ਦੇ ਵਿੱਚ ਏਕਾ ਹੈ, ਏਕਤਾ ਹੈ, ਤਾਂ ਕਿ ਹੋਰ ਪਿੰਡ ਵੀ ਇਸ ਇਸ ਗੱਲ ਤੋਂ ਸਿੱਖਣ। ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ, ਨਗਰ ਨਿਗਮ, ਪੰਚਾਇਤੀ ਇਹ ਚੋਣਾਂ ਹੋਣਗੀਆਂ। ਸਰਪੰਚੀ ਦੀਆਂ ਇਲੈਕਸ਼ਨਾਂ ਵੇਲੇ ਪਿੰਡਾਂ 'ਚ ਬਹੁਤ ਲੜਾਈਆਂ ਹੁੰਦੀਆਂ, ਤਿੰਨ ਸੌ ਦੋ ਦੇ ਪਰਚੇ ਵੀ ਹੋ ਜਾਂਦੇ ਆ, ਇੱਕ ਦੂਜੇ ਦੇ ਘਰਾਂ ਮੂਹਰੇ ਲਲਕਾਰੇ ਮਾਰ ਕੇ ਲੰਘਦੇ ਆ, ਇੱਜ਼ਤ ਦਾ ਸਵਾਲ ਬਣਾ ਲੈਂਦੇ ਆ। ਛੱਬੀ ਦੇ ਸੱਤ ਇਕਵੰਜਾ ਦੇ ਪਰਚੇ ਹੁੰਦੇ ਆ, ਪਿੰਡ 'ਚ ਹੀ ਕੁਝ ਕੁ ਚੁਣਨਾ ਹੁੰਦਾ। ਤਾਂ ਮੈਂ ਪਹਿਲਾਂ ਵੀ ਐਜ਼ ਐਮਪੀ ਵੀ ਮੈਂ ਕਹਿੰਦਾ ਸੀ, ਅੱਜ ਵੀ ਮੈਂ ਕਹਿਣਾ ਮੁੱਖ ਮੰਤਰੀ ਬਣ ਕੇ ਵੀ ਐਲਾਨ ਕਰਾਂਗੇ ਬਕਾਇਦਾ ਕਿ ਜਿਹੜਾ ਸਰਪੰਚ ਹੈ, ਅੱਜ ਤੋਂ ਤੀਹ ਕੁ ਸਾਲ ਪਹਿਲਾਂ ਪਿੱਛੇ ਚ ਜਦੋਂ ਤੱਕ ਕਿ ਬਾਦਲ ਤੇ ਕੈਪਟਨ ਨਹੀਂ ਵੜੇ ਸੀਗੇ ਰਾਜਨੀਤੀ 'ਚ, ਤਾਂ ਸਰਪੰਚ ਪਿੰਡ ਦਾ ਹੁੰਦਾ ਸੀ। ਉਹਨੂੰ ਐਂ ਕਹਿ ਕੇ ਬੁਲਾਇਆ ਜਾਂਦਾ ਸੀ ਇਹ ਫਲਾਨੇ ਪਿੰਡ ਦਾ ਸਰਪੰਚ। ਜਦੋਂ ਇਹ ਵੜ ਗਏ ਵਿੱਚ, ਰਾਜਨੀਤੀ ਵਾੜ ਲਈ ਇਹਨਾਂ ਨੇ ਵਿੱਚ ਪੰਚਾਇਤਾਂ ਦੇ, ਫਿਰ ਉਦੋਂ ਬਾਅਦ ਕਹਿਣ ਲੱਗੇ ਅਕਾਲੀਆਂ ਦਾ ਸਰਪੰਚ, ਇਹ ਕਾਂਗਰਸੀਆਂ ਦਾ ਸਰਪੰਚ। ਮੈਂ ਚਾਹੁੰਦਾ ਉਹ ਜ਼ਮਾਨਾ ਦੁਬਾਰੇ ਆਵੇ, ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਸਰਬਸੰਮਤੀਆਂ ਕਰੋ, ਪਿੰਡ ਦੇ ਲੋਕ ਬੈਠੋ, ਪਿੰਡ ਦੇ ਹੀ ਬੰਦਾ ਚੁਣਨਾ ਹੈ, ਕਿਉਂ ਲੜੀ ਜਾਂਦੇ ਹੋ? ਸਰਬਸੰਮਤੀ ਵਾਲੇ ਪਿੰਡਾਂ ਨੂੰ ਵਿਸ਼ੇਸ਼ ਗ੍ਰਾਂਟਾਂ ਦੇਵਾਂਗੇ ਕਿ ਇਸ ਪਿੰਡ ਦੇ ਵਿੱਚ ਏਕਾ ਹੈ, ਏਕਤਾ ਹੈ, ਤਾਂ ਕਿ ਹੋਰ ਪਿੰਡ ਵੀ ਇਸ ਇਸ ਗੱਲ ਤੋਂ ਸਿੱਖਣ ਕਿ ਕਿਉਂ ਚਾਲੀ ਚਾਲੀ ਲੱਖ ਰੁਪਈਆ ਪੰਚਾਇਤਾਂ ਤੇ ਲਾ ਦਿੰਦੇ ਆ, ਚਾਲੀ ਚਾਲੀ ਲੱਖ ਰੁਪਈਆ ਸਰਪੰਚੀ ਤੇ ਖਰਚ ਦਿੰਦੇ ਆ, ਤੇ ਚਾਲੀ ਲੱਖ ਸਰਪੰਚੀ ਤੇ ਖਰਚ ਕੇ ਕੱਢੋਗੇ ਕਿੱਥੋਂ? ਚਲੋ ਪਹਿਲਾਂ ਤਾਂ ਚੱਲ ਜਾਂਦਾ ਸੀ, ਹੁਣ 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 ਕੀ ਕਰੋਗੇ ਫਿਰ? ਪਹਿਲਾਂ ਤਾਂ ਇਹਨਾਂ ਨੂੰ ਪਤਾ ਹੁੰਦਾ ਸੀ ਵੀ ਚਾਲੀ ਲੱਖ ਲਾ ਕੇ ਉਧਰੋਂ ਇੱਧਰ ਲੈ ਲਾਂਗੇ, ਹੁਣ ਆਉਂਗੇ ਕਿੱਥੇ ਫਿਰ? ਮੇਰੇ ਕੋਲ ਹੀ ਆਉਂਗੇ ਨਾ ਚਾਲੀ ਲੱਖ ਲਾ ਕੇ। ਇਸ ਕਰਕੇ ਐਤਕੀ ਪੈਸੇ ਖਰਚਣ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਪਦੀ ਗਲਤਫਹਿਮੀ ਕੱਢ ਦੇਣ। ਠਿਆਨੀ ਨਹੀਂ ਇੱਥੋਂ ਕੋਈ ਅਸੀਂ ਕੋਈ ਰਿਸ਼ਵਤ ਦੀ ਜਾਂ ਕੋਈ ਪੰਚਾਇਤ ਦੇ ਪੈਸੇ ਦੀ ਖਾਣ ਦੇਵਾਂਗੇ। ਸਰਪੰਚ ਚੁਣੋ, ਵਧੀਆ ਬੰਦੇ ਚੁਣੋ, ਚਾਹੇ ਯੰਗ ਮੁੰਡਾ ਹੈ, ਚਾਹੇ ਕੋਈ ਬਜ਼ੁਰਗ ਹੈ ਤਜਰਬੇਕਾਰ। ਇੱਦਾਂ ਹੀ ਬਲਾਕ ਸੰਮਤੀ 'ਚ, ਇੱਦਾਂ ਹੀ ਨਗਰ ਨਿਗਮਾਂ 'ਚ। ਇਹ ਗੱਲ ਮੈਂ ਫੇਰ ਕਲੀਅਰ ਕਰ ਦੇਣਾ ਚਾਹੁੰਦਾ, ਜਿਹੜੇ ਚਾਲੀ ਲੱਖ ਲਾ ਕੇ ਤੀਹ ਲੱਖ ਲਾ ਕੇ ਸਰਪੰਚ ਬਣ ਕੇ ਉਸੇ ਪੈਸੇ ਨੂੰ ਡਬਲ ਕਰਨ ਦੀ ਸੋਚਦੇ ਨੇ, ਉਹ ਗਲਤਫਹਿਮੀ 'ਚ ਨੇ। ਐਤਕੀ ਵਾਲੀਆਂ ਵੋਟਾਂ ਤਾਂ ਉਹਨਾਂ ਦੇ ਹੱਕ ਦੀਆਂ ਹੈ ਨਹੀਂ। ਫਿਰ ਇੱਕ ਫਾਈਲ ਨਹੀਂ ਹੈਗੀ ਅੱਜ ਦੀ ਡੇਟ ਤੱਕ ਜਿਹੜੀ ਪੈਂਡਿੰਗ ਪਈ ਹੋਵੇ। ਆ ਸਵਾ ਸਾਲ ਮੇਰੇ ਪ੍ਰਿੰਸੀਪਲ ਸੈਕਟਰੀ ਹੁਣੀ ਰਿਟਾਇਰ ਹੋਏ ਨੇ ਇਕੱਤੀ ਜੁਲਾਈ ਨੂੰ। ਉਹਨੇ ਆਪ ਦੱਸਿਆ ਆਪਦੇ ਰਿਟਾਇਰਮੈਂਟ ਦੇ ਫੰਕਸ਼ਨ 'ਚ, ਬੱਤੀ ਸਾਲ ਕਹਿੰਦਾ ਮੇਰੀ ਨੌਕਰੀ ਹੈ, ਆ ਸਵਾ ਸਾਲ 'ਚ ਮੈਂ ਪੰਜ ਹਜ਼ਾਰ ਤੋਂ ਵੱਧ ਫਾਈਲਾਂ ਸਾਈਨ ਕਰਵਾਈਆਂ ਭਗਵੰਤ ਮਾਨ ਤੋਂ, ਬਾਕੀ ਇਕੱਤੀ ਸਾਲ 'ਚ ਨਹੀਂ ਉਹਨੀਆਂ ਕਰਾਈਆਂ। ਕਿਉਂਕਿ ਮੈਂ ਕਿਉਂ ਫਾਈਲ ਰੱਖਾਂ ਵੀ ਮੇਰੇ ਫਾਈਲ ਤੇ ਸਾਈਨ ਨਾ ਕਰਨ ਕਰਕੇ ਕਿਸੇ ਘਰ ਦਾ ਚੁੱਲ੍ਹਾ ਖੜਾ ਹੋਵੇ, ਮੇਰੇ ਫਾਈਲ ਤੇ ਸਾਈਨ ਨਾ ਕਰਨ ਕਰਕੇ ਕਿਸੇ ਅਫਸਰ ਦੀ ਤਰੱਕੀ ਖੜੀ ਹੋਵੇ, ਕਿਉਂ?
ਅੱਧੀ ਰਾਤ ਨੂੰ ਵੀ ਮੇਰੇ ਕੋਲੇ ਆ ਜਾਂਦੇ ਨੇ, ਸਾਈਨ ਕਰੋ। ਸਵੇਰੇ ਅਰਲੀ ਮਾਰਨਿੰਗ ਛੇ ਵਜੇ ਬੁਲਾਉਣਾ, ਸਾਈਨ ਕਰੋ। ਇੱਕ ਵੀ ਫਾਈਲ ਜਿਹੜੀ ਹੈ ਬਿਨਾਂ ਸਾਈਨ ਤੋਂ ਨਹੀਂ ਹੈਗੀ। ਹੁਣ ਆਉਣ ਵਾਲੇ ਦਿਨਾਂ 'ਚ ਪੰਦਰਾਂ ਅਗਸਤ ਤੋਂ ਬਾਅਦ, ਕਿਉਂਕਿ ਹੁਣ ਪੰਦਰਾਂ ਅਗਸਤ ਦਾ ਫੰਕਸ਼ਨ ਹੈ, ਸਾਰੇ ਜ਼ਿਲ੍ਹਿਆਂ 'ਚ ਕਰ ਲੈਣ ਦਿਓ। ਇੱਕ ਵੀ ਪੰਜਾਬ ਦੇ ਵਿੱਚ ਐਸੀ ਕੁਰਸੀ ਨਹੀਂ ਹੋਊਗੀ ਅਫਸਰਾਂ ਦੀ, ਤਹਿਸੀਲਦਾਰ ਤੋਂ ਲੈ ਕੇ ਈਓ ਤੋਂ ਲੈ ਕੇ ਪਟਵਾਰੀ ਤੋਂ ਲੈ ਕੇ ਐਸਡੀਐਮ ਤਹਿਸੀਲਦਾਰ ਤੱਕ, ਇੱਕ ਵੀ ਕੁਰਸੀ ਐਸੀ ਨਹੀਂ ਹੋਊਗੀ ਜਿਹੜੀ ਖਾਲੀ ਹੈ। ਪੰਜਾਬ ਦੇ ਵਿੱਚ ਸਾਰੇ ਜਿੰਨੇ ਵੀ ਅਫਸਰ, ਕੋਈ ਦੋ ਦੋ ਜ਼ਿਲ੍ਹਿਆਂ ਦਾ, ਤਿੰਨ ਤਿੰਨ ਜ਼ਿਲ੍ਹਿਆਂ ਦਾ ਜਾਂ ਤਿੰਨ ਤਿੰਨ ਏਰੀਏ ਦਾ ਚਾਰਜ ਲਿਆ ਹੋਇਆ, ਉਹ ਸਾਰੇ ਕੱਟ ਕੇ ਇੱਕ ਇੱਕ ਤੇ ਲੈ ਕੇ ਆਵਾਂਗੇ। ਸਾਰੇ ਅਫਸਰ ਪੂਰੇ ਹੋਣਗੇ ਇੱਥੇ ਪੰਜਾਬ 'ਚ। ਅਫਸਰ ਚੰਡੀਗੜ੍ਹ ਬਿਠਾ ਰੱਖੇ ਨੇ, ਲੋਕ ਇੱਥੇ ਖੱਜਲ ਖੁਆਰ ਹੋਈ ਜਾਂਦੇ ਆ। ਚਲੋ ਵੀ ਚੰਡੀਗੜ੍ਹੋਂ, ਮੈਂ ਕਿਹਾ ਜਿਹਨੇ ਚੰਡੀਗੜ੍ਹ ਆਉਣਾ ਆ ਜਾਓ ਵੀ ਚੰਡੀਗੜ੍ਹ। ਸੋ ਇਸ ਕਰਕੇ ਇਹ ਚੇਂਜ ਆਈ ਹੈ ਕਿ ਉੱਪਰੋਂ ਜੇ ਜੇ ਉੱਪਰੋਂ ਕਸਾਂਗੇ ਨਾ ਤਾਂ ਹੋਊ ਕੰਮ। ਦੇਖੋ ਰਿਸ਼ਵਤ ਦੀ ਗੱਲ ਹੈ, ਮੈਂ ਨਹੀਂ ਕਹਿੰਦਾ ਵੀ ਹੰਡਰਡ ਪਰਸੈਂਟ ਖਤਮ ਹੋ ਗਈ ਹੋਣੀ, ਪਰ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ। ਜਿਹੜੇ ਥੋੜ੍ਹਾ ਜਿਹਾ ਖੂਨ ਖਾਨ ਚ ਹੈ ਜਿਨ੍ਹਾਂ ਦੇ, ਉਹ ਤਾਂ ਹੁਣ ਕਿੱਥੋਂ ਕੱਢ ਲਾਂਗੇ। ਜਿਹੜੇ ਕੋਈ ਪੰਜ ਹਜ਼ਾਰ ਲੈਂਦਾ ਫੜਿਆ ਗਿਆ, ਕੋਈ ਦਸ ਹਜ਼ਾਰ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ, ਯਾਰ ਤੁਹਾਡੀਆਂ ਅੱਸੀ ਅੱਸੀ ਹਜ਼ਾਰ ਤਨਖਾਹਾਂ ਨੇ, ਲੱਖ ਲੱਖ ਤਨਖਾਹਾਂ ਨੇ ਤੁਹਾਡੀਆਂ, ਡੇਢ ਡੇਢ ਲੱਖ ਤਨਖਾਹਾਂ ਨੇ, ਕੀ ਗਰੀਬ ਤੋਂ ਯਾਰ ਦੋ ਹਜ਼ਾਰ ਰੁਪਈਆ ਲੈਂਦੇ ਫੜੇ ਗਏ। ਉਹ ਦੋ ਹਜ਼ਾਰ ਰੁਪਈਏ ਨਾਲ ਉਹ ਗਰੀਬ ਪਤਾ ਨਹੀਂ ਕਿੱਥੋਂ ਲਿਆਇਆ ਹੋਊਗਾ ਦੋ ਹਜ਼ਾਰ, ਕਿਹਦੀਆਂ ਉਹਨੇ ਮਿੰਨਤਾਂ ਕੀਤੀਆਂ ਹੋਣਗੀਆਂ, ਕਿਹੜੀਆਂ ਉਹਨੇ ਸੌਹਾਂ ਚੱਕੀਆਂ ਹੋਣਗੀਆਂ, ਕਿਹੜੀ ਉਹਨੇ ਆਪਣੀ ਜ਼ਰੂਰਤ ਵਾਲੀ ਜਾਂ ਕੋਈ ਵਿਰਸੇ ਵਾਲੀ ਕੋਈ ਚੀਜ਼ ਵੇਚੀ ਹੋਊ ਵੀ ਦੋ ਹਜ਼ਾਰ ਹੋਰ ਦੇ ਦਿਓ। ਤੇ ਤੁਸੀਂ ਉਸ ਦੋ ਹਜ਼ਾਰ ਦੇ ਫਰੂਟ ਲੈ ਜਾਓਗੇ ਘਰੇ ਬੱਚਿਆਂ ਵਾਸਤੇ ਜਾਂ ਕੋਈ ਖਿਡੌਣਾ ਲੈ ਜਾਓਗੇ। ਪਰ ਇੱਕ ਗੱਲ ਦੇਖ ਲਿਓ, ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਫਿਰ ਉਹ ਖਿਡੌਣਿਆਂ ਨੇ ਬਰਕਤ ਨਹੀਂ ਪਾਉਣੀ ਫਿਰ ਘਰੇ, ਜਦੋਂ ਤੁਸੀਂ ਕਿਸੇ ਦੀ ਹਾਹ ਲੈ ਕੇ ਜਾਂਦੇ ਹੋ। ਸਿਆਣੇ ਕਹਿੰਦੇ ਪਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾਹ, ਸਿੱਧਾ ਰਸਤਾ ਹੈ, ਡਾਇਰੈਕਟ, ਕੋਈ ਵਿੱਚ ਬੱਸ ਸਟਾਪ ਨਹੀਂ ਹੈਗਾ ਜਾਂ ਬਾਈਪਾਸ ਨਹੀਂ ਹੈਗਾ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਯਾਰ ਕਦੇ ਆਪਦੀ ਦੇਖੋ ਤਾਂ ਸਹੀ, ਕੱਲੀ ਤਨਖਾਹ ਤੇ ਗੁਜ਼ਾਰਾ ਕਰਕੇ ਦੇਖੋ ਨਜ਼ਾਰਾ ਕਿੰਨਾ ਆਉਂਦਾ। ਐਵੇਂ ਕਿਉਂ ਚੋਰ ਬਣੀ ਜਾਂਦੇ ਹੋ ਰੋਜ਼ ਵੀ ਅੱਜ ਫੜੇ ਗਏ, ਕੱਲ੍ਹ ਫੜੇ ਗਏ, ਚਲ ਅੱਜ ਬਚ ਗਏ, ਕੱਲ੍ਹ ਨੂੰ ਬਚਾਂਗੇ। ਜਿਹੜਾ ਚੋਰ ਹੁੰਦਾ ਉਹ ਚੈਨ ਦੀ ਨੀਂਦ ਨਹੀਂ ਸੌਂ ਸਕਦਾ, ਭਾਵੇਂ ਫੜਿਆ ਨਾ ਹੋਵੇ ਪੁਲਿਸ ਨੇ। ਪੁਲਿਸ ਦਾ ਹੂਟਰ ਵੱਜੇ, ਪੁਲਿਸ ਭਾਵੇਂ ਕਿਸੇ ਹੋਰ ਦੇ ਘਰੇ ਆਈ ਹੋਵੇ, ਉਹ ਐਵੇਂ ਤਿੰਨ ਕੋਠੇ ਟੱਪ ਜਾਂਦਾ, ਲੈ ਮੈਨੂੰ ਪੈ ਗਏ, ਕਿਉਂਕਿ ਉਹਦੇ ਮਨ 'ਚ ਚੋਰ ਹੁੰਦਾ ਨਾ, ਉਹਨੂੰ ਲੱਗਦਾ ਮੈਨੂੰ ਫੜਨਗੇ, ਬਸ ਫੜਿਆ ਜਾਂਦਾ ਇਦਾਂ ਹੀ ਕਦੇ। ਪਰ ਵੱਡੇ ਪੱਧਰ ਤੇ ਜਿਹੜੀ ਚੱਲਦੀ ਸੀ ਉਹ ਬੰਦ ਹੋ ਗਈ। ਉਹ ਕਿਵੇਂ ਬੰਦ ਹੋ ਗਈ? ਮੈਂ ਆਪ ਕਹਿੰਦਾ ਰਿਹਾ ਲੋਕਾਂ ਨੂੰ, ਜੇ ਖਾਲ 'ਚ ਖੱਡ ਪੈ ਜੇ, ਹੁਣ ਤਾਂ ਖਾਲ ਤੁਹਾਡੇ ਰਹਿਣ ਨਹੀਂ ਦੇਣੇ, ਹੁਣ ਤਾਂ ਪਾਈਪਾਂ ਹੀ ਪਾ ਦੇਣੀ ਆਪਾਂ। ਜੇ ਖਾਲ 'ਚ ਖੱਡ ਪੈ ਜੇ, ਬਾਹਰੋਂ ਜਿੱਥੇ ਮਰਜ਼ੀ ਅੱਡੀ ਮਾਰ ਲਓ, ਇੱਧਰੋਂ ਨਿਕਲੇ ਹੋਊ, ਕਦੇ ਇੱਧਰੋਂ ਨਿਕਲੇ ਹੋਊ, ਜਿੰਨੇ ਚਿਰ ਅੱਡੀ ਖਾਲ ਦੇ ਅੰਦਰ ਨਹੀਂ ਵੱਜਦੀ ਓਨਾ ਚਿਰ ਉਹ ਖੱਡ ਬੰਦ ਨਹੀਂ ਹੁੰਦੀ। ਜੇ ਸਿਉਂਕ ਲੱਗੀ ਹੋਵੇ ਕਿਸੇ ਦਰਖਤ ਨੂੰ, ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਿਉਂਕ ਜੜ੍ਹਾਂ 'ਚ ਹੈ, ਜੜ੍ਹਾਂ 'ਚ ਕਰਨੀ ਪਊ। ਇਸੇ ਤਰ੍ਹਾਂ ਹੀ ਰਿਸ਼ਵਤ ਹੈ, ਇਹ ਵੀ ਉਵੇਂ ਜਿਵੇਂ ਜਿਵੇਂ ਹੜ੍ਹ ਹੈ, ਹੜ੍ਹਾਂ ਦੀ ਗੱਲ ਕਰਦਾ, ਸਰਦੂਲਗੜ੍ਹ ਵਾਲਾ ਇਲਾਕਾ, ਲਹਿਰੇ ਗਾਗੇ ਦਾ ਇਲਾਕਾ, ਇੱਥੇ ਮੀਂਹ ਨਹੀਂ ਪੈਂਦਾ ਪਰ ਹੜ੍ਹ ਆਉਂਦੇ। ਉਹ ਕਹਿੰਦੇ ਮੈਨੂੰ, ਕਹਿੰਦੇ ਜੀ ਮੀਂਹ ਸਾਡੇ ਪੈਂਦਾ ਨਹੀਂ, ਹੜ੍ਹਾਂ ਨਾਲ ਹਰੇਕ ਸਾਲ ਮਰ ਜਾਂਦੇ ਆ। ਮੈਂ ਕਿਹਾ ਜੀ ਉੱਪਰੋਂ ਆਉਂਦਾ ਨਾ ਪਾਣੀ, ਉਹਨਾਂ ਦਾ ਪਾਣੀ ਘੱਗਰ ਦਾ ਹਿਮਾਚਲ ਤੋਂ ਆਉਂਦਾ, ਤਹਾਂ ਤੋਂ, ਉਹਨਾਂ ਦੇ ਮੀਂਹ ਵੀ ਨਹੀਂ ਪੈਂਦਾ ਪਰ ਉਹ ਹੜ੍ਹ ਨਾਲ ਮਾਰੇ ਜਾਂਦੇ ਨੇ। ਰਿਸ਼ਵਤ ਵੀ ਇਦਾਂ ਦੀ ਹੈ, ਉੱਪਰੋਂ ਆਉਂਦੀ ਹੈ, ਉੱਪਰੋਂ ਆਉਂਦੀ ਹੈ, ਤੁਹਾਡੇ ਤੱਕ ਕਿਵੇਂ ਪਹੁੰਚਦੀ ਹੈ ਮੈਂ ਦੱਸ ਦੇਣਾ। ਦਾ ਕੋਈ ਜ਼ਿਆਦਾ ਟਾਈਮ ਤਾਂ ਨਹੀਂ ਲੈ ਰਿਹਾ ਮੈਂ, ਬੋਰ ਤਾਂ ਨਹੀਂ ਹੋ ਰਹੇ? ਮੈਨੂੰ ਵਧੀਆ ਲੱਗ ਰਿਹਾ ਗੱਲ ਕਰਕੇ ਆਪਣੇ ਲੋਕਾਂ ਨਾਲ। ਹੁਣ ਉੱਪਰੋਂ ਕਿਵੇਂ ਆਉਂਦੀ ਹੈ? ਡੀਸੀ ਤੇ ਐਸਐਸਪੀ ਲਾਉਣੇ ਨੇ ਅਸੀਂ। ਡੀਸੀ ਤੇ ਐਸਐਸਪੀ ਉਹ ਬੰਦੇ ਲਾਏ ਜਿਨ੍ਹਾਂ ਦੇ ਦਾਮਨ ਸਾਫ਼ ਨੇ ਤੇ ਕੰਮ ਕਰਨਾ ਚਾਹੁੰਦੇ ਨੇ, ਨੌਜਵਾਨ ਵੀ ਨੇ, ਮੁੰਡੇ ਕੁੜੀਆਂ ਹੋਰ ਜ਼ਿਆਦਾ ਜਨੂਨੀ ਨੇ, ਕੰਮ ਕਰਨਾ ਚਾਹੁੰਦੇ ਨੇ। ਪਰ ਬੈਠੇ ਕੌਣ ਨੇ? ਪੁਰਾਣੇ, ਜਿਨ੍ਹਾਂ ਦੀ ਉੱਥੇ ਗੱਲਬਾਤ ਹੈ ਤਹਾਂ ਵਾਲੇ ਘਰ 'ਚ, ਉਹ ਬੈਠੇ ਸੀ। ਅਸੀਂ ਕੀ ਕੀਤਾ ਜੀ? ਨਹੀਂ ਕੱਢੀਆਂ ਲਿਸਟਾਂ। ਮੈਂ ਸਹੁੰ ਖਾ ਕੇ ਕਹਿ ਸਕਦਾ, ਡੀਸੀ ਸਾਹਿਬ ਬੈਠੇ, ਇਹ ਵੀ ਸਹੁੰ ਖਾ ਕੇ ਕਹਿ ਸਕਦੇ ਆ ਵੀ ਇਹਨਾਂ ਨੂੰ ਵੀ ਟੈਲੀਵਿਜ਼ਨ ਤੋਂ ਪਤਾ ਲੱਗਿਆ ਕਿ ਮੈਨੂੰ ਡੀਸੀ ਲਾਤਾ ਸੰਗਰੂਰ ਦਾ। ਇਹਨਾਂ ਨੇ ਕਦੇ ਮੇਰੇ ਕੋਲੇ ਕੋਈ ਸਿਫਾਰਿਸ਼ ਕੀਤੀ ਹੋਵੇ, ਕੋਈ ਪੈਸਾ ਨਾ, ਅਸੀਂ ਲੱਭਿਆ ਯਾਰ ਆ ਮੁੰਡਾ ਯੰਗ ਮੁੰਡਾ, ਇਹਨੂੰ ਸੰਗਰੂਰ ਦਾ ਡੀਸੀ ਲਾਉਣੇ। ਏਦਾਂ ਹੀ ਐਸਐਸਪੀ ਨੇ ਸਾਰੇ, ਅੱਧਿਆਂ ਤੋਂ ਵੱਧ ਨੂੰ ਦੋਸਤਾਂ ਮਿੱਤਰਾਂ ਨੇ ਫੋਨ ਕਰਕੇ ਦੱਸਿਆ। ਇੱਕ ਮੈਂ ਨਾਂ ਨਹੀਂ ਲੈਣਾ, ਇੱਕ ਐਸਐਸਪੀ ਲਾਤਾ ਅਸੀਂ ਉਹਨੂੰ, ਇਮਾਨਦਾਰ ਬੰਦਾ, ਉਹਨੂੰ ਕਹਿੰਦੇ ਵੀ ਮੁਬਾਰਕਾਂ ਤੈਨੂੰ ਐਸਐਸਪੀ ਲਾਤਾ। ਉਹ ਕਹਿੰਦਾ ਯਾਰ ਕਿਉਂ ਮਜ਼ਾਕ ਕਰਦੇ ਹੋ, ਇਮਾਨਦਾਰ ਬੰਦਾ ਮੈਂ, ਨਾ ਮੇਰੇ ਕੋਲ ਪੈਸੇ ਨੇ, ਨਾ ਮੇਰੀ ਕੋਈ ਸਿਫਾਰਿਸ਼ ਹੈ ਮੁੱਖ ਮੰਤਰੀ ਤੱਕ। ਮੈਨੂੰ ਉਹ ਕਹਿੰਦੇ ਟੀਵੀ ਤੇ ਚੱਲੀ ਜਾਂਦਾ, ਤੈਨੂੰ ਐਸਐਸਪੀ ਲਾਤਾ, ਦੇਖ ਲਾ। ਉਹ ਦੇਖਣ ਤੋਂ ਬਾਅਦ ਉਹ ਪੰਜ ਸੱਤ ਦਿਨ ਬਾਅਦ ਆਇਆ, ਉਹ ਕੁਛ ਨਹੀਂ ਬੋਲ ਕੇ ਇਕੱਲਾ ਰੋ ਕੇ ਗਿਆ ਬਸ। ਕਹਿੰਦਾ ਜੀ ਕੁਛ ਕਹਿ ਨਹੀਂ ਸਕਦਾ ਜੀ। ਕਹਿੰਦਾ ਮੈਂ ਮੈਂ ਸੋਚਿਆ ਨਹੀਂ ਸੀਗਾ ਵੀ ਸਾਡੇ ਵਰਗਿਆਂ ਦੀ ਵੀ ਵਾਰੀ ਆਊ। ਮੈਂ ਕਿਹਾ ਮੈਂ ਤਾਂ ਆਪ ਨਹੀਂ ਸੋਚਿਆ ਸੀ ਸਾਡੇ ਵਰਗਿਆਂ ਦੀ ਵੀ ਵਾਰੀ ਆਊ।
ਮੈਂ ਜਦੋਂ ਸਾਡੇ ਵਰਗਿਆਂ ਦੀ ਆ ਗਈ, ਫਿਰ ਤੁਹਾਡੇ ਵਰਗਿਆਂ ਦੀ ਵੀ ਆਊਗੀ। ਜੇ ਮੈਂ ਐਸਐਸਪੀ ਲਾਉਂਗਾ ਵੀ ਇੱਕ ਕਰੋੜ ਰੁਪਇਆ ਮਹੀਨਾ ਭਾਈ ਤੇਥੋਂ ਮੈਂ ਲੈਣਾ, ਇੱਥੇ ਫੜਾ ਜਿਆ ਕਰ। ਫਿਰ ਐਸਐਸਪੀ ਜਾਣ ਸਾਰ ਆਪਣੇ ਐਸਪੀ ਤੇ ਡੀਐਸਪੀ ਨੂੰ ਕਹੂਗਾ ਵੀ ਭਾਈ ਤੈਥੋਂ ਸੱਤਰ ਤੇ ਤੈਥੋਂ ਚਾਲੀ, ਦੋ ਤੁਸੀਂ ਨੇ ਇੱਕ ਕਰੋੜ ਪੂਰਾ ਕਰਨਾ। ਉਹ ਡੀਐਸਪੀ ਅੱਗੇ ਐਸਐਚਓ ਨੂੰ ਕਹੂਗਾ ਵੀ ਵੀਹ ਭਾਈ ਤੈਥੋਂ ਮਹੀਨੇ ਦਾ। ਕਰਦੇ ਕਰਾਉਂਦੇ ਮੁਨਸ਼ੀ ਤੱਕ ਗੱਲ ਪਹੁੰਚ ਜੂਗੀ, ਮੁਨਸ਼ੀ ਤੋਂ ਗਾਹਾਂ ਤੁਹਾਡੇ ਤੱਕ ਪਹੁੰਚ ਜੂਗੀ। ਇੱਥੋਂ ਪੈਸੇ ਇਕੱਠੇ ਹੋਣ ਲੱਗਣਗੇ। ਹੁਣ ਐ ਇਕੱਲਾ ਐਸਐਸਪੀ ਕਰੋੜ ਥੋੜੀ ਦੇਊਗਾ, ਡੇਢ ਕਰੋੜ ਬਣਾਊਗਾ, ਪੰਜਾਹ ਆਪ ਵੀ ਰੱਖੂਗਾ, ਫਿਰ ਉਹ ਐਦਾਂ ਐਸਪੀ ਰੱਖੂਗਾ, ਇਹਦੇ ਡੀਐਸਪੀ ਵੀ ਰੱਖੂਗਾ। ਆਪਦਾ ਮਿਹਨਤ ਤਾਂ ਕਰਦੇ ਨੇ ਉਹ ਇਕੱਠੇ ਪੈਸੇ ਇਕੱਠੇ ਕਰਨ ਦੀ, ਆਪਦਾ ਤਾਂ ਰੱਖਣਗੇ, ਸਾਰਾ ਤਾਂ ਨਹੀਂ ਦੇਣਗੇ ਉਹ। ਸੋ ਪੱਚੀ ਦੀ ਥਾਂ ਤੇ ਪੰਜਾਹ ਇਕੱਠਾ ਕਰੂਗਾ। ਫਿਰ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਮੇਰੇ ਕੋਲ ਤਾਂ ਕਰੋੜ ਹੀ ਪਹੁੰਚੂ, ਪਰ ਲੋਕ ਜਿਹੜੇ ਉਸ ਇਲਾਕੇ ਦੇ ਇੱਕ ਮਹੀਨੇ 'ਚ ਘੱਟੋ ਘੱਟ ਦੋ ਤੋਂ ਢਾਈ ਕਰੋੜ ਦਾ ਲੁੱਟ ਦਾ ਸ਼ਿਕਾਰ ਹੋਣਗੇ। ਨੋਟਾਂ ਦੀ ਮਸ਼ੀਨ ਇਹਨਾਂ ਕੋਲ ਹੈ ਨਹੀਂ, ਤੁਹਾਡੀਆਂ ਜੇਬਾਂ 'ਚੋਂ ਛਾਪਣੇ ਨੇ ਜਿੰਨੇ ਛਾਪਣੇ ਨੇ। ਜੇ ਆਪਾਂ ਉੱਪਰੋਂ ਬੰਦ ਕਰ ਦਈਏ, ਸੱਪ ਮਾਰਦੇ ਆਪਾਂ ਆਪਾਂ ਖੇਤੀ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ। ਕਿਹੜੇ ਪਾਸਿਓਂ ਮਰਦਾ ਸੱਪ, ਸਿਰ ਵਾਲੇ ਪਾਸਿਓਂ ਜਾਂ ਪੂਛ ਵਾਲੇ? ਸਿਰ ਵਾਲੇ ਪਾਸਿਓਂ। ਜੇ ਪੂਛ ਤੇ ਮਾਰੀਏ ਹੋਰ ਦੁਬਾਰਾ ਖੂੰਖਾਰ ਹੋ ਜਾਂਦਾ। ਸਿਰ ਤਾਂ ਚੰਡੀਗੜ੍ਹ ਬੈਠੇ ਨੇ, ਇੱਥੇ ਪੂਛਾਂ ਕੁੱਟੀ ਜਾਂਦੇ ਆਪਾਂ। ਚੰਡੀਗੜ੍ਹੋਂ ਸਿਰ ਦੱਬੋ, ਪੂਛ ਜਮਾਂ ਸ਼ਾਂਤ ਰਹੂਗੀ। ਹਾਂ, ਪੂਛ ਹੁੰਦੀ ਹੈ ਨਾ ਜਿਹੜੀ, ਉਹ ਮਰਨ ਤੋਂ ਬਾਅਦ ਵੀ ਥੋੜ੍ਹਾ ਜਿਹਾ ਜ਼ਹਿਰ ਜਿਹਾ ਘੋਲਦੀ ਐ ਜੇ ਕਰਦੀ ਹੈ, ਉਹ ਐਂ ਜੇ ਚੱਲ ਰਿਹਾ ਬਸ, ਉਹ ਤੋਂ ਬਾਅਦ ਸ਼ਾਂਤ। ਆਪਦਾ ਕੋਈ ਟੋਆ ਪੱਟ ਕੇ ਦੱਬ ਦਿਓ ਬਸ ਵੀ ਭਾਈ ਨਾਗ ਦੇਵਤਾ ਧੰਨਵਾਦ, ਰਿਸ਼ਵਤ ਦਾ ਨਾਗ ਦੇਵਤਾ। ਸੋ ਇੱਕ ਆ ਵਿਰੋਧੀ ਧਿਰ ਵਾਲੇ ਨੇ, ਉਹ ਮੈਨੂੰ ਕਹਿੰਦੇ ਜੀ ਫਲਾਨਾ ਐਂ ਬੋਲੀ ਜਾਂਦਾ ਫਲਾਨਾ। ਮੈਂ ਕਿਹਾ ਯਾਰ ਵਿਚਾਰਿਆਂ ਨੂੰ ਬੋਲ ਲੈਣ ਦਿਓ ਯਾਰ, ਹੁਣ ਬੋਲਣਾ ਵੀ ਬੰਦ ਕਰਾਈਏ। ਇੱਧਰੋਂ ਤਾਂ ਲੋਕਾਂ ਨੇ ਕਰਤੇ ਵਿਹਲੇ। ਉਹ ਕੋਹੜ ਕਿੱਲੀ ਦੀ ਪੂਛ ਵਰਗੇ ਨੇ, ਕੋਹੜ ਕਿੱਲੀ ਦੀ ਸਾਲ 'ਚ ਦੋ ਵਾਰੀ ਪੂਛ ਟੁੱਟਦੀ ਹੈ। ਉਹ ਕੋਹੜ ਕਿੱਲੀ ਦੀ ਪੂਛ ਟੁੱਟ ਜਾਂਦੀ ਹੈ, ਕੋਹੜ ਕਿੱਲੀ ਭੱਜ ਜਾਂਦੀ ਹੈ, ਪੂਛ ਇਕੱਲੀ ਹੋਈ ਐਂ ਕਰੀ ਜਾਂਦੀ ਹੈ। ਇਹ ਵਿਰੋਧੀ ਧਿਰਾਂ ਦਾ ਇਹ ਹਾਲ ਐਂ ਕਰੀ ਜਾਂਦੇ ਨੇ, ਕੋਹੜ ਕਿੱਲੀ ਹੈ ਨਹੀਂ ਨਾਲ ਇਹਨਾਂ ਦੇ। ਇਹ ਵੀ ਥੋੜ੍ਹੇ ਚਿਰ ਬਾਅਦ ਸ਼ਾਂਤ ਹੋ ਜਾਣਗੇ, ਉਹ ਤੋਂ ਬਾਅਦ ਕਹਿ ਦਿਓ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਇਸ ਤਰ੍ਹਾਂ ਜਿਹੜੀ ਅਸੀਂ ਕਰ ਰਹੇ ਹਾਂ ਪਲੈਨਿੰਗ, ਐਸੇ ਤਰ੍ਹਾਂ ਨਸ਼ਿਆਂ ਦਾ ਵੀ ਕਰਿਆ, ਡਰੱਗ ਦਾ। ਹੁਣ ਤੁਸੀਂ ਦੇਖਿਓ ਅਸੀਂ ਸਾਰਾ, ਪਹਿਲਾਂ ਤਾਂ ਅਸੀਂ ਫੜੀ ਵੀ ਗਏ, ਬਹੁਤ ਸਾਰੀ ਫੜੀ ਆ, ਰੋਜ਼ ਫੜਦੇ ਆ। ਫਿਰ ਪਿੰਡਾਂ 'ਚ ਸੰਪਰਕ ਕੀਤਾ ਵੀ ਕਾਹਲੀ 'ਚ ਨਾ ਕਿਤੇ ਇਹਨਾਂ ਨੂੰ ਉਹ ਕਰ ਲਈਏ, ਇਹਦਾ ਪਲਾਨ ਬਣਾ ਕੇ ਕਰੀਏ, ਨਵੇਂ ਬੱਚੇ ਨਾ ਜਾਣ ਉਹ 'ਚ। ਉਹਦੇ ਵਾਸਤੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਖੇਡਾਂ 'ਚ ਬੱਚੇ ਲਾਏ, ਪੰਜਾਬ ਪੁਲਿਸ 'ਚ ਭਰਤੀ ਸ਼ੁਰੂ ਕਰਤੀ, ਹਰੇਕ ਸਾਲ ਬਾਈ ਸੌ ਮੁੰਡਾ ਭਰਤੀ ਕਰਨਾ ਹੈ। ਮੁੰਡੇ ਸਟੇਡੀਅਮਾਂ 'ਚ ਜਾ ਕੇ ਸਰੀਰ ਬਣਾਉਣ ਲੱਗ ਗਏ।
ਹੁਣ ਅਸੀਂ ਤਿੰਨ ਲੇਅਰ ਦੀ ਪਲਾਨ ਬਣਾਈ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂਕਿ ਲੀਕ ਹੋ ਗਈ ਨਾ, ਫਿਰ ਉਹ ਉਹ ਕੋਈ ਹੋਰ ਰਾਹ ਲੱਭ ਲੈਣਗੇ ਜਿਹੜੇ ਸਮਗਲਰ ਨੇ। ਤੇ ਹੁਣ ਤੁਹਾਨੂੰ ਪਿੰਡਾਂ ਵਾਲਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਹੋਊਗਾ। ਹੁਣ ਜਿਹੜੇ ਨੇ ਉਹ ਨਸ਼ਿਆਂ ਤੇ ਐਸੀ ਨੱਥ ਬੁਣੀ ਹੈ ਜਿਹੜੀ ਇੱਕ ਵਾਰੀ ਪੈ ਗਈ, ਉਹ ਦੁਬਾਰਾ ਫਿਰ ਸਾਡੇ ਪੰਜਾਬ ਦੀ ਜਵਾਨੀ ਨੂੰ ਉਹ ਖਰਾਬ ਨਹੀਂ ਕਰ ਸਕਦੀ।